ਲਓ ਜੀ ਦਰਸ਼ਕ ਵੀਰੋ, ਅੱਜ ਤੁਹਾਡੇ ਵਾਸਤੇ ਮਾਝੇ ਏਰੀਏ ਦੇ ਦੋ ਚੋਟੀ ਦੇ ਸਾਹਣ ਘੋੜੇ ਲੈ ਕੇ ਆਏ ਆ। ਜ਼ਿਲ੍ਹਾ ਅੰਮ੍ਰਿਤਸਰ ਹੈ, ਪਿੰਡ ਰੋੜਾਂਵਾਲ ਦੀ ਧਰਤੀ, ਬਾਊ ਪਹਿਲਵਾਨ ਦੇ ਕੋਲ ਨੇ ਇਹ ਦੋ ਘੋੜੇ। ਇੱਕ ਨੁਕਰਾ ਘੋੜਾ ਡਾਲਰ, ਦੂਜਾ ਮਾਰਵਾੜੀ ਰੁਦਰਾਕਸ਼ ਸਟਾਲੀਅਨ ਘੋੜਾ ਹੈ। ਦਰਸ਼ਨ ਕਰੋ ਜੀ। ਆ ਹੈ ਮਿੱਤਰੋ ਕਹਿੰਦੇ ਨੁਕਰਾ ਘੋੜਾ, ਜਿਸ ਦਾ ਨਾਮ ਹੈ ਡਾਲਰ। ਮੈਂ ਦੱਸ ਦਵਾਂ ਕਿ ਡਾਲਰ ਘੋੜਾ ਸਮੁੰਦਰ ਘੋੜੇ ਦਾ ਡਾਇਰੈਕਟ ਪੁੱਤ ਹੈ, ਜਿਹਦੇ ਨਵੇਂ ਰਿਜ਼ਲਟ ਤੁਸੀਂ ਦੇਖ ਰਹੇ ਹੋ। ਇਹ ਡਾਲਰ ਘੋੜਾ ਜਿਹਦਾ ਬਾਪ ਦੁਨੀਆ ਦਾ ਲੈਜੈਂਡ ਸਮੁੰਦਰ ਘੋੜਾ ਹੈ ਤੇ ਮਾਂ ਮੇਰੇ ਵੀਰਿਓ ਚੇਤਕ ਘੱਲਾਂ ਵਾਲੇ ਦੀ ਧੀ ਦਾ ਪੁੱਤ ਹੈ, ਜਿਹਦੇ ਬਹੁਤ ਹੀ ਵਧੀਆ ਰਿਜ਼ਲਟ ਆਏ। ਐਨ ਕੰਨ ਪੂਰੇ ਕੁੰਡੇ ਤੇ ਕਿਆ ਹੀ ਬਾਤਾਂ ਨੇ ਨੁਕਰੇ ਘੋੜੇ ਡਾਲਰ ਦੀਆਂ। ਐਨ ਡਾਲਰ ਘੋੜੇ ਨੂੰ ਦੇਖ ਕੇ ਭੁੱਖ ਲਹਿੰਦੀ ਹੈ। ਔਰ ਨਾਲ ਮੇਰੇ ਵੀਰਿਓ ਆਹ ਕਰੋ ਜੀ ਦਰਸ਼ਨ ਮਾਰਵਾੜੀ ਘੋੜਾ ਰੁਦਰਾਕਸ਼ ਸਟਾਲੀਅਨ। ਐਸ ਘੋੜੇ ਦੀ ਵੀ ਮੇਰੇ ਵੀਰੇ ਦੁਨੀਆ ਦੀਵਾਨੀ ਹੈ। ਇਹ ਵੀ ਦੁਨੀਆ ਦਾ ਬ੍ਰਾਂਡਡ ਘੋੜਾ ਹੈ। ਇਹ ਸਾਹਣ ਘੋੜੇ ਦੇ ਵੀ ਰਿਜ਼ਲਟ ਬਹੁਤ ਵਧੀਆ ਆਉਂਦੇ, ਚੰਬੀਆਂ ਦੇ, ਗਦਰੀਆਂ ਦੇ, ਨੀਲੀਆਂ ਦੇ। ਐਨ ਮੱਥੇ ਤੇ ਮੇਰੇ ਵੀਰੋ ਪੱਟਾ ਸੇਮ ਕਾਪੀ ਆਉਂਦਾ, ਜਿਵੇਂ ਰੁਦਰਾਕਸ਼ ਸਟਾਲੀਅਨ ਘੋੜੇ ਦੇ ਹੈ। ਔਰ ਦੁਨੀਆ ਤੇ ਨਸਲਾਂ ਦਾ ਮੁੱਲ ਪੈਂਦਾ ਹੁੰਦਾ, ਜਿਵੇਂ ਨੁਕਰਾ ਘੋੜਾ ਡਾਲਰ, ਮਾਰਵਾੜੀ ਘੋੜਾ ਰੁਦਰਾਕਸ਼, ਜਿਨ੍ਹਾਂ ਦੇ ਮਾਝੇ ਵਿੱਚ ਵੱਡੇ ਨਾਮ ਨੇ ਖੱਟੇ ਐ। ਬੜੀ ਦੂਰੋਂ ਦੂਰੋਂ ਸ਼ੌਕੀਨ ਭਰਾ ਪੁੱਛਦੇ ਐ ਵੀ ਵਾਕਿਆ ਇਹਨਾਂ ਦੋਨਾਂ ਸਾਹਣ ਘੋੜਿਆਂ ਵਰਗੀਆਂ ਨਹੀਂ ਹੋ ਰੀਸਾਂ ਕਿਤੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਦੋਨੋਂ ਘੋੜੇ ਰਿਜ਼ਲਟ ਜਿਹੜੇ ਆਪਣੇ ਤੇ ਲੈ ਕੇ ਜਾਂਦੇ ਆ ਮੇਰੇ ਵੀਰੋ, ਐਨ ਨਿੱਕੇ ਨਿੱਕੇ ਬਸੇਰੇ ਬਸੇਰੀਆਂ ਦੇ ਕੰਨ ਐਨ ਦੇਖ ਕੇ ਸਵਾਦ ਆ ਜਾਂਦਾ। ਸੋ ਡਾਲਰ ਘੋੜਾ, ਰੁਦਰਾਕਸ਼ ਘੋੜਾ ਸਟੱਡ ਸਰਵਿਸ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਨੇ, ਜਿਨ੍ਹਾਂ ਦੀ ਫੀਸ ਬਹੁਤ ਹੀ ਘੱਟ ਰੱਖੀ ਹੋਈ ਹੈ। ਲੁੱਟ ਲੋ ਮੇਲਾ ਮਾਝੇ ਮਾਲਵੇ ਦੁਆਬੇ ਵਾਲਿਓ। ਇਹਨਾਂ ਦੋਨਾਂ ਸਾਹਣ ਘੋੜਿਆਂ ਨੇ ਮਾਝੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੋਈ ਹੈ। ਰੁਦਰਾਕਸ਼ ਤੇ ਡਾਲਰ ਡਾਲਰ ਹੋਈ ਪਈ ਹੈ, ਜਿਸ ਦੀ ਹੋਰ ਜਾਣਕਾਰੀ ਲੈਣ ਵਾਸਤੇ ਤੁਸੀਂ ਬਾਊ ਪਹਿਲਵਾਨ ATTARI ਵਾਲੇ ਦੇ ਨਾਲ ਸੰਪਰਕ ਕਰ ਸਕਦੇ ਹੋ, ਜਿਨ੍ਹਾਂ ਦਾ ਨੰਬਰ ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ ਏ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜੀ।